ਤੇ ਸਰ ਮੈਂ ਤੇਲ ਪੁਆ ਕੇ ਆ ਰਿਹਾ ਸੀ ਤੇ ਉਹਨੇ ਮੈਨੂੰ ਨਾ ਰੋਕ ਲਿਆ ਪਹਿਲਾਂ ਉਹਨੇ ਮੇਰੇ ਸਕੂਟਰੀ ਦੇ ਵਿੱਚ ਬਾਈਕ ਮਾਰੀ ਫਿਰ ਉਹਨੇ ਸਰ ਗੱਡੀ ਉਹਦੇ ਪਾਪੇ ਨੇ ਗੱਡੀ ਲਾਤੀ ਅੰਦਰ ਦੋ ਤਿੰਨ ਸਲਦਤ ਸੀ ਇੱਕ ਉਹਦਾ ਮੁੰਡਾ ਸੀ ਉਹ ਆਂਦੀਆਂ ਹਨ ਕੇ ਸਰ ਮੈਨੂੰ ਪੈਗੇ ਪੈ ਕੇ ਉਹਨਾਂ ਨੇ ਪਹਿਲਾਂ ਮੇਰੇ ਮੂੰਹ 'ਚ ਪਿਸਟਲ ਦਿੱਤਾ ਉਸ ਤੋਂ ਬਾਅਦ ਉਹਨਾਂ ਨੇ ਡਰਾਡ ਮਾਰਨੇ ਮੇਰੇ ਸ਼ੁਰੂ ਕਰਤੇ ਸਰ ਕੀ ਵਜਾ ਕੀ ਹੈਗੀ ਵਜਾ ਸਰ ਕੋਈ ਵੀ ਨਹੀਂ ਹੈ ਖੁੰਦਕਬਾਜੀ ਕੇ ਨਾਲ ਮੈਂ ਬਸ ਵੈਹੇ ਘੁੰਮਦਾ ਫਿਰਦਾ ਹੀ ਇਓ ਇਸ ਕਰਕੇ ਮੈਨੂੰ ਪੈਗੇ ਕਹਿੰਦੇ ਕਹਿੰਦੇ ਤੂੰ ਮੈਨੂੰ ਗਾਲਾ ਗੂਲਾ ਗੱਡੀਆਂ ਮੈਂ ਪਰ ਆ ਮੇਰੀ ਤਾਂ ਨਾ ਕੋਈ ਗੱਲ ਹੀ ਨਹੀਂ ਮੈਂ ਤੈਨੂੰ ਕਿਉਂ ਦੋ ਗਾਲਾ ਗੱਡੀਆਂ ਤੇ ਇਹ ਗੱਲ ਸਰ ਮੈਨੂੰ ਪੈਗੇ ਕਿਤੇ ਕਦੋਂ ਦੀ ਵਾਰਦਾ ਤੇ ਇਹ ਸਰ 6-7 ਮਹੀਨੇ ਪਹਿਲਾਂ ਦੀ ਗੱਲਬਾਤ ਹੋਈ ਹੈ ਉਹਨੇ ਮੇਨ ਨਰੰਜਾ ਸ਼ਹਾਜੀ ਗੱਡੀ ਹੈ ਇਹ ਕਦੋਂ ਹੀ ਕਦੋਂ ਟਰਨਾ ਹੁਣ ਹਮਲਾ ਹੈ ਟਰੜੇ ਮਿਲਤੇ ਸਰ ਪੱਛੋਂ ਹਮਲਾ ਹੋਇਆ ਕਿੰਨੇ ਕ ਬੰਦੇ ਸੀਗੇ ਸਰ 4 ਬੰਦੇ ਸੀ ਤਿੰਨ ਨਜ਼ਰਦਾਰ ਸੀ ਇੱਕ ਮੋਨਾ ਸੀ ਕਿ ਨੱਕੇ ਤੇ ਕਿਤੇ ਸੱਡਾਂ ਲੱਗੀਆਂ ਟਰੜੇ ਸਰ ਮੇਰਾ ਗੋਟ ਲਲਵੋ ਗਿਆ ਔਰ ਸਰ ਮੈਨੂੰ ਚੱਕਰ ਜੇ ਪੜਿਆ ਅੰਡੇ ਵੇ ਆ ਉਹ ਮੇ ਕੋਹੋਸ਼ ਚ ਨਹੀਂ ਰਹਿਣ ਹੋ ਰਿਹਾ ਪਿਛਲੇ ਦਿਨ ਹੀ ਇੱਕ ਬੜੀ ਸੀਰੀਅਸ ਘਟਨਾ ਹੋਈ ਡਿਵੀਜ਼ਨ ਨੰਬਰ 2 ਦੇ ਏਰੀਆ ਚ ਜਿਹਦੇ ਚ ਇੱਕ ਲੜਕੇ ਦਾ ਕੁਝ ਬੰਦਿਆਂ ਨੇ ਜਿਹੜਾ ਹੱਥ ਕਾਫੀ ਜ਼ਿਆਦਾ ਜਿਹੜਾ ਵੱਟਦਾ ਸੀ ਦਾਤਰ ਰੋ ਤੇ ਕਾਫੀ ਉਹਦੇ ਸੀਰੀਅਸ ਇੰਜਰੀਜ਼ ਆਈਆਂ ਤੇ ਉਹਦਾ ਆਪਾਂ ਬੜਾ ਸੀਰੀਅਸ ਸੰਕੇਤ ਲਿਆ ਜੀ ਉਹਦੇ ਬਾਅਦ ਆਪਾਂ ਇਹਦੇ ਵਿੱਚ ਮੁਕੱਦਮਾ ਨੰਬਰ 26 ਜਿਹੜਾ ਉਹ ਦਰਜ ਕੀਤਾ ਹੈ ਪੁਲਿਸ ਸਟੇਸ਼ਨ ਬੀਡੀ ਨੰਬਰ 2 ਚ ਅੰਡਰ ਸੈਕਸ਼ਨ uh, 109 118 ਦਾ 1 26 ਦਾ 2 3 ਦਾ 5 ਬੀ ਐਨ ਐਸ ਇਹਦੀ ਪੈਰਨਲ ਜਿਹੜੀ ਆਈ ਪੀ ਸੀ ਦੀ ਪੁਰਾਣੀ ਧਾਰਾ ਹੁੰਦੀ ਸੀ 307 324 ਤੇ 340 ਤੇ 34 ਆਈ ਪੀ ਸੀ ਇਹਦੇ ਵਿੱਚ ਆਪਾਂ ਜਿਹੜੇ ਦੋ ਦੋਸ਼ੀ ਆ ਉਹ ਗ੍ਰਿਫਤਾਰ ਵੀ ਕੀਤੇ ਜਿਹੜਾ ਇਹ ਚ ਮੇਨ ਅਕਿਊਜ਼ ਹੈ ਜਿਨੇ ਇੰਜਰੀਜ਼ ਕਾਜ਼ ਕੀਤੀ ਉਹਦਾ ਨਾਮ ਹੈ ਜੀ ਗੁਰਵਿੰਦਰ ਅਲਿਆਸ ਸਾਫ ਸਿੰਘ ਤੇ ਦੂਸਰਾ ਜਿਹੜਾ ਦਵਿੰਦਰ ਸਿੰਘ ਇਹ ਦੋਨੋਂ ਅਕਿਊਜ਼ ਨੂੰ ਆਪਾਂ ਜਿਹੜਾ ਅਰੈਸਟ ਕਰ ਲਿਆ ਵਿਦਿਨ ਵਿਦਿਨ 10 ਆਵਰ ਦੀ ਆਪਾਂ ਦੋਨੋਂ ਅਕਿਊਜ਼ ਫੜੇ ਸਰ ਕਿੱਥੋਂ ਦੇ ਵਾਸੀ ਸੀ ਇਹ ਜਿਹੜੀ ਡੀ ਨੰਬਰ 2 ਥਾਣੇ ਦੇ ਵਾਸੀ ਹੈ ਤੇ ਚੈੱਕ ਪਨ ਲਾਪਾ ਇਹਨਾਂ ਦਾ ਕਰ ਰਿਹਾ ਵੈਰੀਫਾਈ ਅ ਇਹਦੇ ਚ ਦੇਖੋ ਮੈਂ ਕਹਿਣਾ ਚਾਹੁੰਦਾ ਜਿਹੜਾ ਸਾਬ ਹੈ ਇੱਥੇ ਪਹਿਲੇ ਵੀ ਪਰਚਾ ਹੈ ਤੇ ਇਹ ਲੜਾਈਆਂ ਝਗੜਿਆਂ ਚ ਅੱਗੇ ਵੀ ਸ਼ਾਮਲ ਰਿਹਾ ਤੇ ਹੁਣ ਵੀ ਇਹਨੇ ਬੜੀ ਜਿਹੜੀ ਸੰਗੀਨ ਵਾਰਦਾਤ ਕੀਤੀ ਹੈ ਇਹਨਾਂ ਦੀ ਆਪਸ ਵਿੱਚ ਕਿਸੇ ਗੱਲ ਨੂੰ ਲੈ ਕੇ ਪਹਿਲੇ ਤੋਂ ਰੰਜਸ਼ ਸੀ ਤੇ ਉਹਦੇ ਬਾਅਦ ਇਹਨਾਂ ਨੇ ਜਿਹੜਾ ਉਹ ਦੋਨੋਂ ਜਾਨ ਨੇ ਹਮਸਲਾ ਹੋ ਕੇ ਉੱਤੇ ਹਮਲਾ ਕੀਤਾ ਤੇ ਉਹਦੀ ਕਾਫੀ ਸੀਰੀਅਸ ਇੰਜਰੀਜ਼ ਆਈਆਂ ਜਿਹੜਾ ਵਿਕਟਮ ਹੈ ਜਿਹਦੇ ਬਾਹਰ ਤੇ ਸੱਟਾਂ ਲੱਗੀਆਂ ਤੇ ਸਿਰ ਤੇ ਵੀ ਲੱਗੀਆਂ ਤੇ ਮੈਂ ਇਹ ਦੱਸਣਾ ਚਾਹੁੰਦਾ ਚਾਹੁੰਦਾ ਕਿ ਆਪਾਂ ਬੜੀ ਸਟ੍ਰਿੰਜੈਂਟ ਸਖਤ ਸੈਕਸ਼ਨ ਲਾਇਆ 307 ਜਿਹੜੀ ਪੁਰਾਣੀ ਹੁੰਦੀ ਸੀ ਉਹ ਧਾਰਾ ਲਾਈ ਹੈ ਇੱਥੇ ਤੇ ਆਪਾਂ ਇਸ ਕਿਸਮ ਦੇ ਮੈਸੇਜ ਵੀ ਦੇ ਰਹੇ ਹਾਂ ਕਿ ਜਿਹੜਾ ਇਹ ਬੰਦਾ ਇਸ ਤਰੀਕੇ ਦੀ ਵਾਰਦਾਤ ਚ ਇਨਵੋਲ ਹੋਊਗਾ ਉਹ ਸੋਚਵਾ ਕਿ ਵੀ ਆਪਾਂ ਇਸ ਤਰੀਕ ਬਾਕੀ ਨਿਕਲ ਜਾਵਾਂਗੇ ਜਾਂ ਕੋਈ ਹਰਗੀ ਧਾਰਾ ਲੱਗ ਜੂਗੀ ਉਹ ਬਿਲਕੁਲ ਨਹੀਂ ਹੋਗਾ ਆਪਾਂ ਸਭ ਤੋਂ ਸਖਤ ਕਾਰਵਾਈ ਕਰ ਰਹੇ ਹਾਂ ਨਾਲ ਇਹਨਾਂ ਦੀ ਅਰੈਸਟ ਵੀ ਪਾਈ ਆਪਾਂ ਕਈਆਂ ਦੇ ਮਨ 'ਚ ਇਹ ਵੀ ਵਹਿਮ ਹੁੰਦਾ ਕਿ ਵਾਰਦਾਤ ਕਰਦਾਂਗੇ ਫੜੇ ਨਹੀਂ ਜਾਵਾਂਗੇ ਪੂਰੇ ਪੇਸ਼ ਹੀ ਹੋਏ ਆਪਾਂ ਫੜਿਆ ਨਾਲ ਤੇ ਮੈਂ ਇਹ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਜਿਹੜੇ ਕੋਈ ਇਸ ਤਰ੍ਹਾਂ ਦੇ ਅਗਰ ਵਾਰਦਾਤ 'ਚ ਕੋਈ ਇਨਵੋਲ ਰਹਿੰਦਾ ਜਾਂ ਮੈਂ ਮੇਰੇ ਧਿਆਨ 'ਚ ਇਦਾਂ ਵੀ ਆਇਆ ਕਿ ਕਈ ਇਦਾਂ ਦੇ ਛੋਟੇ ਗੈਂਗ ਟਾਈਪ ਜਾਂ ਮੁੰਡੇ ਜਿਹੜੇ ਆ ਉਹ ਲੜਾਈ ਝਗੜੇ 'ਚ ਇਨਵੋਲ ਰਹਿਣ ਦੀ ਫਰਕ 'ਚ ਰਹਦੇ ਆ ਵੈਸੇ ਤੇ ਮੈਂ ਕਾਫੀਆਂ ਦੇ ਖਿਲਾਫ ਆਪਾਂ ਇੱਥੇ ਮੁਕਦਮੇ ਦਰਜ ਕਰ ਚੁੱਕੇ ਆ ਉਹ ਸਾਰਿਆਂ ਦੇ ਖਿਲਾਫ ਆਪਾਂ ਸਖਤੀ ਧਾਰਾ ਲਈ ਹਲਕੀ ਧਾਰਾ ਕੀ ਮੁਕਦਮੇ ਜਿਹੜੀ ਲਈ ਆਪਾਂ ਤੇ ਇਹਦੇ 'ਚ ਵੀ ਆਪਾਂ ਸਖਤੀ ਧਾਰਾ ਲਈ ਹੈ ਔਰ ਬੰਦੀ ਵੀ ਹੈ ਕਿਉਂਕਿ ਕਾਫੀ ਸੀਰੀਅਸ ਇੰਜਰੀਜ਼ ਕੀਤੀ ਐ ਇਸ ਲੜਕੇ ਨੇ ਤੇ ਜਿਹੜੇ ਕੋਈ ਹੋਰ ਵੀ ਇਸ ਤਰ੍ਹਾਂ ਦੀ ਗੁੱਟਬਾਜ਼ੀ ਜੇ ਧੜੇਬਾਜ਼ੀ ਚ ਜਾਂ ਇਹ ਲੜਾਈਬਾਜ਼ੀ ਚ ਇਨਵੋਲ ਹੋਣਗੇ ਉਹਨਾਂ ਤੇ ਆਪਾਂ ਇਸ ਤਰ੍ਹਾਂ ਹੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਔਰ ਨਾਲ ਦੀ ਨਾਲ ਰੈਸਟ ਵੀ ਪਾਵਾਂਗੇ ਔਰ ਇਹਦਾ ਕਿਤੇ ਨਾ ਕਿਤੇ ਜਿਹੜਾ ਰਿਲੇਸ਼ਨ ਨਸ਼ੇ ਵਾਲ ਵੀ ਚੱਲ ਜਾਂਦਾ ਤੇ ਉਹ ਤੇ ਤੁਹਾਨੂੰ ਮਾਗੀ ਦੱਸਿਆ ਕਿ ਜਿਸ ਤਰੀਕੇ ਨਾਲ ਆਪਾਂ ਪਠਾਨਕੋਟ ਚ ਮਹੀਨ ਚਲਾ ਰਹੇ ਆ ਆਪਾਂ ਦਿੱਲੀ ਕੋਈ ਨਾ ਕੋਈ ਐਨਡੀपीएस ਦਾ ਮਕਦਮਾ ਵੀ ਦੇ ਰਹੇ ਸਾਰੇ ਐਸੇ ਲੜਕੇ ਦੀ ਆਪਾਂ ਲਿਸਟ ਬਣਾਈ ਹੈ ਮੈਂ ਇਹ ਵੀ ਕਹਿਣਾ ਚਾਹੁੰਦਾ ਤੁਹਾਡੇ ਲਈ ਉਹ ਜਿਹੜੇ ਵੇਚ ਰਹੇ ਹਣ ਪਤਾ ਕਿਹਨੂੰ ਵੇਚਨੇ ਆ ਤੇ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਲਿਸਟ ਉਹਨਾਂ ਦੀ ਬਣੀ ਪਈ ਆ ਆਪਾਂ ਹਰ ਦਿਨ ਹੀ ਉਹਨਾਂ ਚੋਂ ਕੋਈ ਨਾ ਕੋਈ ਬੰਦਾ ਫੜ ਰਹੇ ਆ ਤੇ ਇਹ ਵਹਿਮ ਚ ਨਾ ਰਹਿਣ ਕਿ ਵੀ ਆਪਾਂ ਵੇਚ ਦਾਂਗੇ ਤੇ ਇਦਾਂ ਟਾਈਮ ਪਾਸ ਹੋ ਜਾਊਗਾ ਉਹ ਨਹੀਂ ਹੋ ਸਕਦਾ ਕਿਉਂਕਿ ਸਰਕਾਰ ਬਹੁਤ ਸਖਤ ਹੈ ਤੇ ਪੁਲਿਸ ਇੱਤੇ ਹੋਰ ਜ਼ਿਆਦਾ ਸਖਤ ਹੈ ਤੇ ਐਸਐਸਪੀ ਪਟਾਣਕੋਟ ਦੀ ਜਾਂ ਉਹਨਾਂ ਦਾ ਸਾਨੂੰ ਕਲੀਅਰ ਕਰ ਡਾਇਰੈਕਸ਼ਨਸ ਹੈ ਕਿ ਆਪਾਂ ਇਹ ਤੇ ਬਿਲਕੁਲ ਲੱਟ ਨਹੀਂ ਦੇਣੀ ਨਾ ਨਸ਼ੇ 'ਚ ਤੇ ਨਾ ਲੜਾਈ ਝਗੜੇ 'ਚ ਤੇ ਆਪਾਂ ਜਿਹੜਾ ਕੋਈ ਲੜੂਗਾ ਮੌਕੇ ਤੇ ਉਹਦਾ ਫਿਰ ਜਿਹੜਾ ਨਿਆਂ ਹੋਊਗਾ ਕਿ ਵੀ ਆਪਾਂ ਮੁਕਦਮਾ ਦਰਜ ਕਰਾਂਗੇ ਤੇ ਗ੍ਰਿਫਤਾਰੀਆਂ ਪਾਵਾਂ ਕਿਉਂਕਿ ਜਦੋਂ ਅੰਦਰ ਰਹਿਣ ਕੇ ਤੁਹਾਨੂੰ ਪਤਾ ਲੱਗੂਗਾ ਕਿ ਲੜਾਈ ਜਿਹੜੀ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ ਤੇ ਨਾਲ ਹੀ ਮੈਂ ਲੋਕਾਂ ਨੂੰ ਵੀ ਅਪੀਲ ਕਰਨਾ ਕਿ ਇਸ ਤਰ੍ਹਾਂ ਦੀ ਜਿਹੜੀ ਕੋਈ ਘੁਆਰਦਤ ਹੁੰਦੀ ਹੈ ਉਹਦੇ ਚ ਸਾਹਮਣੇ ਆ ਕੇ ਪੁਲਿਸ ਦਾ ਸਹਿਯੋਗ ਕਰਨ ਤੇ ਨਸ਼ਾ ਚ ਵੀ ਜਿਹੜਾ ਉਹ ਅੱਗੇ ਆ ਕੇ ਸਾਨੂੰ ਦੱਸਣ ਕਿ ਇਨਫੋਰਮੇਸ਼ਨ ਦੇਣ ਤੇ ਆਪਾਂ ਜਿਹੜਾ ਉਹ ਅਕੋਰਡਿੰਗਲੀ ਉਹਨਾਂ ਤੇ ਬੰਦੀ ਜਿਹੜੀ ਕਰਵਾਈ ਕਰਾ ਟੋਟਲ ਕਿੰਨੇ ਬੰਦੇ ਹੈਗੇ ਸੀਗੇ ਜੀ ਇਹਦੇ ਵਿੱਚ ਫਿਲਹਾਲ ਤੇ ਆਪਾਂ ਦੋ ਅਰੈਸਟ ਕੀਤੇ ਇਹਦੇ ਵਿੱਚ ਉਹਨਾਂ ਨੇ ਇੱਕ ਕਨ ਪਛਾਤਾ ਵੀ ਦੱਸਿਆ ਉਹਦਾ ਆਪਾਂ ਵੈਰੀਫਾਈ ਕਰ ਰਹੇ ਹਾਂ ਕਿ ਕੌਣ ਆ ਜਿਹੜੇ ਮੇਨ ਅਕਿਊਜ਼ ਹੈ ਸਾਹਬ ਸਿੰਘ ਇਹ